ਨਿੱਕੀ ਉਮਰੇ ਬਾਬਲ ਸਾਨੂੰ लाड ਲਡਾਉਂਦਾ ਰਿਆ ਪੁੱਤਾਂ ਵਾਂਗੂ ਕਟਕਟ ਸਾਨੂੰ سین ਲੋਂਦਾ ਰਿਆ ਪੁੱਤਾਂ ਵਾਂਗੂ ਸਾਨੂੰ ਕਟਕਟ سین ਲੋਂਦਾ ਰਿਆ ਪਰ ਤੂੰ ਦਰਦ ਕਹਾਣੀ ਬਾਪੂ ਕਦੋਂ ਸੁਣਾ ਦੇਗਾ ਉਧਰ ਨੂੰ ਉੱਡ ਜਾਣਾ ਜਿੱਥੇ ਚੋਗਾ ਪਾ ਦੇਗਾ ਉਧਰ ਨੂੰ ਉੱਡ ਜਾਣਾ ਜਿੱਥੇ ਚੋਗਾ ਪਾ ਦੇਗਾ ਧੀਆ ਖਾਤਰ ਬਾਪੂ ਕਰਦਾ ਰਿਆ ਕੁਰਬਾਨੀ ਤੂੰ ਕਿਹੜੇ ਘਰ ਵਿੱਚ ਸਾਂਭੇ ਅਮਾਨ ਤੇ ਸਬ ਬਗਾਨੇ ਨੂੰ ਕਿਹੜੇ ਘਰ ਵਿੱਚ ਸਾੰਬੇ ਆਮਾਨ ਤੇ ਸਭ ਗਾਨੇ ਨੂੰ ਰਜਨੀ ਵਾਂਗੂ ਤੋਰ ਜਾਣਾ ਰਜਨੀ ਵਾਂਗੂ ਤੋਰ ਜਾਣਾ ਜੀ ਦੇ ਲੜਲਾ ਦੇ ਕਾ ਉਹ ਤਰ ਨੂੰ ਉੱਡ ਜਾਣਾ ਜਿੱਥੇ ਚੋਗਾ ਪਾ ਦੇਗਾ ਪੁੱਤਾ ਵਾਂਗੂ ਤੀਆਂ ਦਾ ਨਾ ਜੋਰ ਬਾਬਲਾਵੇ ਤੇਰੇ ਕੋਲੋਂ ਲੈ ਜਾਣਗੇ ਕੋਹੋਰ ਬਾਬਲਾਵੇ ਤੇਰੇ ਕੋਲੋਂ ਲੈ ਜਾਣਗੇ ਕੋਹੋਰ ਬਾਬਲਾਵੇ ਲੱਭ ਕੇ ਸਿਰ ਦਾ ਸਾਂਈ ਸਾਡਾ ਲੜ ਤੂੰ ਫੜਾ ਦੇਂਗਾ ਉੱਧਰ ਨੂੰ ਉੱਡ ਜਾਣਾ ਜਿੱਥੇ ਚੋਗਾ ਪਾਦੇ ਤੈਨੂੰ ਉੱਟ ਜਾਣਾ ਜਿੱਥੇ ਚੋਗਾ ਪਾ ਦੇਗਾ ਸੁਕੀ ਵਸੇ ਮੇਰੇ ਅਮੜੀ ਵੀਰੇ ਤੇ ਪਰ ਜਾਈਆ ਵੇ ਤਿਆਂ ਨੇ ਹੋ ਜਾਣਾ ਬਾਬ ਲਖੀਰ ਪਰਾਈਆ ਵੇ ਤਿਆਂ ਨੇ ਹੋ ਜਾਣਾ ਬਾਬ ਲਖੀਰ ਪਰ ਡੋਲੀ ਤੁਰਦੀ ਤੂੰ ਸ਼ਹਿਨਾਇਆ ਡੋਲੀ ਤੁਰਦੀ ਤੂੰ ਸ਼ਹਿਨਾਇਆ ਤੂੰ ਵਜਾ ਦੇਵੇਂਗਾ ਉੱਧਰ ਨੂੰ ਉੱਡ ਜਾਣਾ ਜਿੱਥੇ ਚੋਗਾ ਪਾ ਦੇਗਾ ਅਸਾਂ ਉੱਧਰ ਨੂੰ ਉੱਡ ਜਾਣਾ ਜਿੱਥੇ ਚੋਗਾ ਪਾ ਦੇਗਾ ਦੇਸ ਤੇਰੇ ਤੋਂ ਓਣਸਾਂ ਨੂੰ ਠੰਡੀਆਂ ਹਵਾਵਾਂ ਵੇ ਪਾਲੇ ਦੇ ਦਈ ਮੈਂ ਜਦੋਂ ਬੁਲਾਵਾਵੇ ਪਾਲਿ ਵੀਰੇ ਨੂੰ ਭੇਜ ਦੇਈ ਮੈਂ ਜਦੋਂ ਬੁਲਾਵਾਵੇ ਕਹਿੰਦਾ ਏ ਕੁਲਵੀਰ ਵਿਛੋੜੇ ਲੰਮੇ ਪਾ ਦੇਗਾ ਉਦਰ ਨੂੰ ਉੱਡ ਜਾਣਾ ਜਿੱਥੇ ਚੋਗਾ ਪਾ ਦੇਗਾ ਮੈਂ ਉੱਤਰ ਨੂੰ ਉੱਡ ਜਾਣਾ ਜਿੱਥੇ ਚੋਗਾ ਪਾ ਦੇਗਾ ਅਸਾਂ ਉੱਤਰ ਨੂੰ ਉੱਡ ਜਾਣਾ ਜਿੱਥੇ ਚੋਗਾ ਪਾ ਦੇਗਾ